ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਪਿੰਡ ਧੁਲੇਤਾ ਵਿਖੇ ਜੋ ਬਹੁਤ ਹੀ ਚਰਚਿਤ ਮਸਲਾ ਗੁਰਦੁਆਰਾ ਜਿਹੜਾ ਹੈਗਾ ਆ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਉਹਦੇ ਨਾਲ ਕਮਿਊਨਿਟੀ ਹਾਲ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਬੁਲਡੋਜ਼ਰ ਚਲਾ ਕੇ ਉਹਦੀਆਂ ਜਿਹੜੀਆਂ ਦੀਵਾਰਾਂ ਸੀਗੀਆਂ, ਜਿਹੜੀ ਚਾਰ ਦੀਵਾਰੀ ਕੀਤੀ ਗਈ ਸੀ, ਉਹ ਢਾਹ ਦਿੱਤੀ ਗਈ ਸੀਗੀ। ਉਹ ਤੋਂ ਉਪਰੰਤ ਬਹੁਤ ਵੱਡਾ ਐਜੀਟੇਸ਼ਨ, ਲੋਕਾਂ ਦੇ ਵਿੱਚ ਰੋਸ ਸੀਗਾ ਤੇ ਬਹੁਤ ਸਾਰੇ ਧਰਨੇ ਪ੍ਰਦਰਸ਼ਨ ਵੀ ਇਹਦੇ ਵਿੱਚ ਜਿਹੜੇ ਲੱਗੇ ਹੈਗੇ ਆ। ਡੀਐਸਪੀ ਫਿਲੌਰ ਔਰ ਐਸਡੀਐਮ ਦਫ਼ਤਰ ਵਿਖੇ ਵੀ ਜਿਹੜਾ ਆ ਬੀਐਸਪੀ ਦੀ ਅਗਵਾਈ ਵਿੱਚ ਬਹੁਤ ਵੱਡੇ ਧਰਨੇ ਜਿਹੜੇ ਆ ਉਹ ਲਗਾਏ ਗਏ ਸੀਗੇ। ਤੇ ਅੱਜ ਇਸ ਮਾਮਲੇ ਵਿੱਚ ਬਹੁਤ ਵੱਡਾ ਮੋੜ ਉਦੋਂ ਆਇਆ ਜਦੋਂ ਐਸਸੀ ਕਮਿਸ਼ਨ ਦੇ ਚੇਅਰਮੈਨ ਪੰਜਾਬ ਜਸਵੀਰ ਸਿੰਘ ਗੜ੍ਹੀ ਅੱਜ ਉਹ ਇਸ ਜਗ੍ਹਾ ਤੇ ਜਿਹੜੇ ਗੁਰਦੁਆਰਾ ਪਿੰਡ ਧੁਲੇਤਾ ਵਿਖੇ ਹੈਗਾ, ਉੱਥੇ ਮੌਕੇ ਤੇ ਪਹੁੰਚਦੇ ਆ। ਇਹ ਤੋਂ ਪਹਿਲਾਂ ਉਹਨਾਂ ਵੱਲੋਂ ਇਹ ਪੂਰੀ ਜਿਹੜੀ ਜਾਣਕਾਰੀ ਆ ਉਹ ਪ੍ਰਸ਼ਾਸਨ ਪਾਸੋਂ ਜਿਹੜੀ ਆ ਪਹਿਲੀਆਂ ਦੋ ਉਹਨਾਂ ਨੇ ਆਪਣੇ ਉੱਥੇ ਦਫ਼ਤਰ ਵਿਖੇ, ਆਪਾਂ ਕਹਿ ਸਕਦੇ ਹਾਂ ਜਿਹੜਾ ਚੰਡੀਗੜ੍ਹ ਵਿਖੇ ਉਹਨਾਂ ਨੇ ਇਹਦਾ ਪੂਰਾ ਰਿਕਾਰਡ ਮੰਗਾ ਕੇ ਜਿਹੜੀ ਪੂਰੀ ਜਾਣਕਾਰੀ ਹਾਸਲ ਕੀਤੀ ਸੀ। 2 ਤਰੀਕਾਂ ਪਹਿਲਾਂ ਉੱਥੇ ਪਿਆ ਸੀ ਤੇ ਅੱਜ ਇਸ ਪੂਰੇ ਮਾਮਲੇ ਦੀ ਜਾਣਕਾਰੀ ਹਾਸਲ ਕਰਨ ਲਈ ਮੌਕੇ ਤੇ ਪੁੱਜਦੇ ਆ। ਤੇ ਮੌਕੇ ਤੇ ਪੁੱਜ ਕੇ ਉਹਨਾਂ ਨੇ ਪੂਰੇ ਜਿਹੜੀਆਂ ਦੋਨੇ ਧਿਰਾਂ ਹੈਗੀਆਂ, ਗ੍ਰਾਮ ਪੰਚਾਇਤ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਰਵਿਦਾਸ ਮਹਾਰਾਜ ਪਿੰਡ ਧੁਲੇਤਾ ਹੈਗਾ ਉਹਨਾਂ ਦੇ ਨਾਲ, ਤੇ ਇਸ ਮੌਕੇ ਤੇ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਹਾਜ਼ਰ ਰਹਿੰਦਾ ਆ। ਪਬਲਿਕ ਇਕੱਠ ਦੇ ਵਿੱਚ ਹੀ ਸਾਰੀ ਜਿਹੜੀ ਆ ਕਹਿ ਸਕਦੇ ਆ ਜਾਣਕਾਰੀ ਉਹਨਾਂ ਵੱਲੋਂ ਹਾਸਲ ਕੀਤੀ ਜਾਂਦੀ ਆ। ਤੇ ਕਾਫੀ ਲੰਮਾ ਸਮਾਂ ਜਿਹੜੀ ਮੀਟਿੰਗ ਚੱਲਦੀ ਹੈਗੀ ਆ। ਤੇ ਉਪਰੰਤ ਕਿਉਂਕਿ ਉਸ ਸਮੇਂ ਪਬਲਿਕ ਦੇ ਵਿੱਚ ਜਦੋਂ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਚੱਲਦੀ ਹੈ ਤਾਂ ਜਿਹੜਾ ਮਾਹੌਲ ਕੁਝ ਤਲਖੀਪੂਰਨ ਬਣ ਜਾਂਦਾ ਆ, ਤਾਂ ਉਹਨੂੰ ਦੇਖਦੇ ਹੋਏ ਪੁਲਿਸ ਜਿਹੜਾ ਆ ਇਸ ਚੀਜ਼ ਨੂੰ ਜਿਹੜਾ ਆ ਮੌਕੇ ਤੇ ਜਿਹੜਾ ਆ ਕੰਟਰੋਲ ਕਰ ਲੈਂਦੀ ਆ। ਤੇ ਇਸ ਮਾਹੌਲ ਨੂੰ ਦੇਖਦੇ ਹੋਏ ਜਿਹੜਾ ਜਸਵੀਰ ਸਿੰਘ ਗੜ੍ਹੀ ਚੇਅਰਮੈਨ ਐਸਸੀ ਕਮਿਸ਼ਨ ਵੱਲੋਂ ਇਸ ਮਾਮਲੇ ਨੂੰ ਸੁਲਝਾਉਣ ਵਾਸਤੇ ਅੱਜ 3 ਵਜੇ ਦਾ ਸਮਾਂ ਜਿਹੜਾ ਆ ਐਸਡੀਐਮ ਦਫ਼ਤਰ ਫਿਲੌਰ ਵਿਖੇ ਜਿਹੜਾ ਉਹ ਨਿਰਧਾਰਤ ਕੀਤਾ ਜਾਂਦਾ ਆ। ਉਪਰੰਤ ਉੱਥੇ ਜਦੋਂ 3 ਵਜੇ ਮੀਟਿੰਗ ਹੁੰਦੀ ਆ ਤਾਂ ਉਹਦੇ ਵਿੱਚ ਸਿਵਲ ਪ੍ਰਸ਼ਾਸਨ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਪੰਚਾਇਤ ਦੇ ਨੁਮਾਇੰਦੇ ਹਾਜ਼ਰ ਹੁੰਦੇ ਆ। ਤੇ ਕਾਫੀ ਲੰਬੀ ਸਮਾਂ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਆ ਇਹ ਜਿਹੜਾ ਮਾਮਲਾ ਆ ਆਪਣਾ ਆਪਾਂ ਕਹਿ ਸਕਦੇ ਆ ਸੁਲਝਾਉਣ ਦੇ ਵਿੱਚ ਸਫਲਤਾ ਜਿਹੜੀ ਆ ਉਹ ਪ੍ਰਾਪਤ ਹੋ ਜਾਂਦੀ ਆ। ਇਹਦੇ ਵਿੱਚ ਜਿਹੜਾ ਹੈਗਾ ਆ ਜਿੱਥੇ ਉਹ ਕਮਿਊਨਿਟੀ ਹਾਲ ਦੀਆਂ ਦੀਵਾਰਾਂ ਸੀਗੀਆਂ, ਉੱਥੇ ਹੀ ਜਿਹੜਾ ਆ ਮੁੜ ਤੋਂ ਜਿਹੜੀਆਂ ਦੀਵਾਰਾਂ ਜਿਹੜੀਆਂ ਉਸਾਰਨ ਦਾ ਜਿਹੜਾ ਆ ਉਹ ਮਨਜ਼ੂਰੀ ਆ ਗ੍ਰਾਮ ਪੰਚਾਇਤ ਵੱਲੋਂ ਦੇ ਦਿੱਤੀ ਜਾਂਦੀ ਆ। ਤੇ ਉਹਦੇ ਸੰਬੰਧ ਵਿੱਚ ਜਿਹੜੇ ਪਹਿਲਾਂ ਮਤੇ ਪਾਏ ਗਏ ਹੈਗੇ, ਉਹਦੇ ਵਿੱਚ ਜਿਹੜੀਆਂ ਤਕਨੀਕੀ ਨੁਕਸ ਜਾਂ ਗਲਤੀਆਂ ਸੀਗੀਆਂ, ਉਹਨਾਂ ਨੂੰ ਸੁਧਾਰਨ ਵਾਸਤੇ ਵੀ ਜਿਹੜੀ ਆ ਉਹ ਕਾਫੀ ਲੰਮਾ ਸਮਾਂ ਜਿਹੜੀ ਆ ਉਹ ਮੀਟਿੰਗ ਦੇ ਵਿੱਚ ਚਰਚਾ ਜਿਹੜੀ ਕੀਤੀ ਜਾਂਦੀ ਹੈ। ਤੇ ਆਖਰ ਦੇ ਵਿੱਚ ਜਸਵੀਰ ਸਿੰਘ ਗੜ੍ਹੀ ਐਸਸੀ ਕਮਿਸ਼ਨ ਦੇ ਚੇਅਰਮੈਨ ਜੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ, ਗ੍ਰਾਮ ਪੰਚਾਇਤ ਔਰ ਗ੍ਰਾਮ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਧੁਲੇਤਾ ਦੇ ਸਾਰਿਆਂ ਦੇ ਉਦਮ ਦੇ ਸਦਕਾ ਅੱਜ ਇਹ ਜਿਹੜਾ ਮਾਮਲਾ ਸੁਲਝਾ ਲਿਆ ਗਿਆ ਹੈਗਾ। ਇਸ ਮੌਕੇ ਤੇ ਗ੍ਰਾਮ ਪੰਚਾਇਤ ਦੇ ਜੋ ਸਰਪੰਚ ਸਾਹਿਬ ਆ, ਉਹਨਾਂ ਨੇ ਕੀ ਕਿਹਾ ਔਰ ਜਸਵੀਰ ਸਿੰਘ ਗੜੀ ਹੋਣਾਂ ਨੇ ਇਸ ਮਾਮਲੇ ਨੂੰ ਸੁਲਝਾਉਣ ਤੋਂ ਬਾਅਦ ਕੀ ਕਿਹਾ, ਇਹ ਸਾਰਾ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਧੁਲੇਤਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਮਿਊਨਿਟੀ ਹਾਲ ਨੂੰ ਲੈ ਕੇ ਜੋ ਵਿਵਾਦ ਸੀ, ਜਿਹਨੂੰ ਪੂਰੇ ਪੰਜਾਬ, ਦੇਸ਼ ਵਿਦੇਸ਼ ਵਿੱਚ ਗੁਰਦੁਆਰਾ ਸਾਹਿਬ ਦੇ ਵਿਵਾਦ ਦੇ ਨਾਂ ਤੇ ਉਭਾਰਿਆ ਗਿਆ, ਉਸ ਸੰਬੰਧੀ ਕਮਿਸ਼ਨ ਕੋਲ ਸ਼ਿਕਾਇਤਾਂ ਆਈਆਂ ਸੀ। ਦੋ ਸੁਣਵਾਈਆਂ ਹੋਈਆਂ ਔਰ ਅੱਜ ਮੈਂ ਦੋ ਸੁਣਵਾਈਆਂ ਤੋਂ ਬਾਅਦ ਪਿੰਡ ਮੌਕਾ ਦੇਖਣ ਆਇਆ ਸੀ। ਸਾਰਾ ਪਿੰਡ, ਸਾਰਾ ਨਗਰ, ਸਾਰੇ ਮੋਤਬਰ ਇਲਾਕੇ ਦੇ ਇਕੱਠੇ ਕੀਤੇ। ਸਾਰਾ ਪ੍ਰਸ਼ਾਸਨ ਨੇ ਬੜੀ ਮੁਸਤੈਦੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਲਈ ਸਹਿਯੋਗ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ, ਅੱਜ ਜਿਹੜੀਆਂ ਲਗਾਤਾਰ ਬੈਠਕਾਂ ਚੱਲੀਆਂ, ਕਿ ਜਿਹੜੀ ਪੰਚਾਇਤ ਦੋ ਧੜਿਆਂ 'ਚ ਵੰਡੀ ਹੋਈ ਸੀ, ਪੂਰਾ ਪਿੰਡ ਦੋ ਧੜਿਆਂ 'ਚ ਵੰਡਿਆ ਹੋਇਆ ਸੀ, ਉਹਨਾਂ ਨੇ ਆਪਣਾ ਏਕਾ ਕੀਤਾ। ਉਸ ਏਕੇ ਦੇ ਵਿੱਚ ਜਿਹੜੇ ਫੈਸਲੇ ਹੋਏ ਆ, ਉਹ ਮਾਨਯੋਗ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਲਿਖਤ ਵਿੱਚ ਲਿਆਂਦੇ ਗਏ ਆ। ਮਾਨਯੋਗ ਸਰਪੰਚ ਸਾਹਿਬ, ਇਹਨਾਂ ਮਤਿਆਂ ਦੇ ਵਿੱਚ ਇਹ ਮੋਟੀ-ਮੋਟੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ ਜੋ 10 ਕਨਾਲ 4 ਮਰਲੇ ਦਾ ਰਕਬਾ ਆ, ਗ੍ਰਾਮ ਪੰਚਾਇਤ ਗੈਰ ਮੁਮਕਿਨ ਗਰਾਊਂਡ ਦੇ ਨਾਮ ਹੈ, ਉਸ ਵਿੱਚ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ੈੱਡ ਦੇ ਸਾਹਮਣੇ ਜੋ ਕੰਧਾਂ ਇਸ ਰਕਬੇ ਵਿੱਚੋਂ ਢਾਈਆਂ ਗਈਆਂ ਸਨ ਔਰ ਢਾਉਂਦੇ ਹੋਏ ਜੋ ਕਾਰਵਾਈ ਕੀਤੀ ਗਈ ਸੀ, ਉਹਨਾਂ ਕੰਧਾਂ ਨੂੰ ਉਸਾਰ ਕੇ ਡਾਕਟਰ BR Ambedkar ਭਵਨ ਤੱਕ ਕਮਿਊਨਿਟੀ ਹਾਲ ਬਣਾਇਆ ਜਾਵੇ। ਇਹੋ ਜਿਹਾ ਮਤਾ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਨੇ ਪਾਸ ਕੀਤਾ ਹੈ। ਇਹਦੇ ਨਾਲ ਹੀ ਜਿਹੜਾ ਮੂਹਰੇ ਜਗ੍ਹਾ ਛਡਾਈ ਗਈ ਆ, ਪਿੰਡ ਨਜਾਇਜ਼ ਕਬਜ਼ੇ ਸੀ, ਉਹਦੇ ਵਿੱਚ ਪਾਰਕ ਬਣਾਈ ਜਾਵੇ, ਇਹ ਵੀ ਮਤੇ ਦੇ ਵਿੱਚ ਲਿਖਿਆ ਗਿਆ ਹੈ। ਔਰ ਇਹਦੇ ਨਾਲ ਹੀ ਇਹ ਲਿਖ ਦਿੱਤਾ ਆ ਕਿ ਜਿਹੜਾ ਇਹ 10 ਕਨਾਲ 4 ਮਰਲੇ ਦੀਆਂ ਜੋ ਕੰਧਾਂ ਢਾਈਆਂ ਆ, ਇਹ 'ਚ ਦੁਬਾਰਾ ਉਸਾਰੀ ਕਰਾਈ ਜਾਵੇ। ਇਹ ਵੀ ਮਤੇ ਦੇ ਵਿੱਚ, ਇਹਦੀ ਕਾਪੀ PDF ਦੇ ਮਾਧਿਅਮ ਤੋਂ ਮਾਨਯੋਗ ਇਹ ਤੁਹਾਨੂੰ ਆ ਜਾਏਗੀ। ਉਹਦੇ 'ਚ ਦੁਬਾਰਾ ਢਾਈਆਂ ਗਈਆਂ, ਦੁਬਾਰਾ ਉਸਾਰੀ ਕਰਾਈ ਜਾਵੇ ਅਤੇ ਬਾਕੀ ਰਕਬੇ ਵਿੱਚ ਪਾਰਕ ਬਣਾਈ ਜਾਵੇ। ਇਹ ਵੀ ਪੰਚਾਇਤ ਨੇ ਸਰਬਸੰਮਤੀ ਨਾਲ ਮਤਾ ਜਿਹੜਾ ਆ ਉਹ ਪਾਇਆ ਆ। ਇਸੇ ਨਾਲ ਇਹਦੇ 'ਚ ਇੱਕ ਜਿਹੜੀ ਅਗਲੀ ਗੱਲ ਹੈ, ਜਿਹੜੀ ਗਾਹਾਂ ਕਦੇ ਭਵਿੱਖ 'ਚ ਇਹ ਵਿਵਾਦ ਨਾ ਪੈਦਾ ਹੋਵੇ, ਇਸ ਸੰਬੰਧੀ ਇਹ ਵੀ ਮਤਾ ਪਾਇਆ ਕਿ ਇਹ ਤਿਆਰ ਕਰਕੇ ਫਾਈਲ BDO DDPO ਰਾਹੀਂ ਮਾਨਯੋਗ ਡਾਇਰੈਕਟਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੂੰ ਲੋੜੀਂਦੀ ਕਾਰਵਾਈ ਲਈ ਇਹ ਭੇਜਿਆ ਜਾਏਗਾ। ਇਹ ਵੀ ਮਤਾ ਪਾਇਆ ਆ ਔਰ ਮੈਂ ਇਹਦੇ ਲਈ ਸਮੁੱਚੀ ਪੰਚਾਇਤ ਦਾ ਉਹ ਡਿਟੇਲ 'ਚ ਤੁਸੀਂ ਉਹਨੂੰ ਪੜ੍ਹ ਲਿਓ, ਉਹਦਾ ਸ਼ੁਕਰੀਆ ਮੈਂ ਤੁਹਾਡਾ ਸਾਰਿਆਂ ਦਾ ਕਰਦਾ।
ਦੂਜੀ ਗੱਲ, ਜਿਹੜਾ ਵਿਵਾਦ ਐਡਾ ਖੜਾ ਹੋਇਆ, ਦੋ ਦੋ ਮਤੇ ਪਏ, ਉਹਦੇ ਵਿੱਚ ਜਿਹੜੀ ਅਸੀਂ ਪੂਰੀ ਜਾਂਚ ਪੜਤਾਲ ਕੀਤੀ ਆ ਕਿ ਕਿਉਂਕਿ ਪੰਚਾਇਤ ਪਿੰਡਾਂ ਦੇ ਲੋਕ ਭੋਲੇ ਹੁੰਦੇ ਆ, ਸਰਪੰਚ ਸਾਹਿਬ ਦੇਖੋ ਗੁਰਸਿੱਖ ਚਿਹਰਾ ਆ, ਪੂਰੀ ਪੰਚਾਇਤ ਬੀਬੀ ਰਾਣੀ ਜੀ ਆ, ਬਲਵੀਰ ਕਲੇਰ ਜੀ ਆ, ਪ੍ਰਦੀਪ ਸਿੰਘ ਜੀ ਆ, ਸਾਰੇ ਤੁਸੀਂ। ਔਰ ਉਹਦੇ 'ਚ ਜਿਹੜਾ ਜਾਣਕਾਰ ਹੁੰਦਾ, ਉਹਨੇ ਜਾਣਕਾਰ ਨੇ ਗਾਈਡ ਕਰਨਾ ਹੁੰਦਾ ਕਿੱਥੇ ਕਮੀ ਰਹਿ ਗਈ, ਕਿੱਥੇ ਪੇਸ਼ੀ ਰਹਿ ਗਈ। ਇਹਦੇ 'ਚ ਸਾਨੂੰ ਇਹ ਨਜ਼ਰ ਆਇਆ ਕਿ ਪੰਚਾਇਤ ਸੈਕਟਰੀ ਨੇ ਇਹਦੇ 'ਚ ਥੋੜੀ ਅਣਗਹਿਲੀ ਰੱਖੀ ਆ, ਇਹ ਵਿਵਾਦ ਏਡਾ ਵਧਿਆ ਆ। ਉਹਦੇ ਲਈ ਅਸੀਂ ਡਿਪਾਰਟਮੈਂਟ ਨੂੰ ਇਹ ਨਿਰਦੇਸ਼ ਜਾਰੀ ਕਰ ਦਿੱਤਾ ਆ, ਉਹਦੀ ਤੁਰੰਤ ਪ੍ਰਭਾਵ ਦੇ ਨਾਲ ਬਦਲੀ ਇੱਥੋਂ ਕਰ ਦਿੱਤੀ ਜਾਵੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬ ਦੇ ਚੇਅਰਮੈਨ SC commission Sardar Jasvir Singh Garhi ਜੀ ਸਾਡੇ ਪਿੰਡ ਆਏ ਸੀਗੇ ਔਰ ਜੋ ਵੀ ਸਾਡੇ ਕਈ ਦਿਨਾਂ ਤੋਂ ਤੁਸੀਂ ਦੇਖ ਰਹੇ ਆ ਪੰਚਾਇਤੀ ਜ਼ਮੀਨ ਦਾ ਵਿਵਾਦ ਚੱਲਦਾ ਪਿਆ ਆ ਔਰ ਵਿਵਾਦ ਚੱਲਦੇ ਚੱਲਦੇ ਇੰਨਾ ਕੁਝ ਹੋਇਆ, ਕੁਝ ਬਾਹਰਲੇ ਸ਼ਰਾਰਤੀ ਅਨਸਰਾਂ ਨੇ ਇਸ ਨੂੰ ਹਵਾ ਦੇ ਕੇ ਗਲਤ ਰੰਗਤ ਦਿੱਤੀ ਗਈ, ਪਰ ਫੇਰ ਵੀ ਅਸੀਂ ਸਾਡੀ ਪੰਚਾਇਤ ਪਿੰਡ ਦੇ ਵਿੱਚ ਕੋਈ ਵੀ ਇਦਾਂ ਦਾ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਪਰ ਕੁਝ ਕੁ ਲੋਕਾਂ ਵੱਲੋਂ ਬਹੁਤ ਜ਼ੋਰ ਲਾਇਆ ਗਿਆ। ਅੱਜ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਨੇ ਸਾਡੇ ਪਿੰਡ ਦਾ ਦੌਰਾ ਕੀਤਾ ਔਰ ਮੌਕਾ ਦੇਖਿਆ ਆ ਕੇ। ਮੌਕਾ ਦੇਖਦੇ ਹੋਏ ਜੋ ਵੀ ਮੌਕੇ ਦੇ ਵਿੱਚ ਪਾਇਆ ਗਿਆ, ਉਸ ਨੂੰ ਨੁਮਾਇੰਦਾ ਕਰਦੇ ਹੋਏ ਸਾਨੂੰ ਗੜ੍ਹੀ ਸਾਹਿਬ ਨੇ ਸਮਝਾਇਆ ਔਰ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਔਰ ਅਸੀਂ ਉਸ ਤੋਂ ਬਾਅਦ ਪੰਚਾਇਤ ਸਾਰੀ ਇਸ ਫੈਸਲੇ ਤੇ ਪਹੁੰਚੇ ਹਾਂ, ਜੋ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਦੇ ਭਾਵਨਾ ਨੂੰ ਠੇਸ ਪਹੁੰਚੀ ਆ ਔਰ ਜਾਣੇ ਅਣਜਾਣੇ ਦੇ ਵਿੱਚ ਰੱਖ ਲਓ, ਕਿਉਂਕਿ ਜੋ ਵੀ ਕੰਧਾਂ ਪੰਚਾਇਤ ਦੀ ਜ਼ਮੀਨ ਵਿੱਚ ਪਈਆਂ ਸੀਗੀਆਂ, ਪਰ ਉਹਦਾ ਸੋਲਵ ਆਊਟ ਸਾਡਾ ਹੋ ਗਿਆ ਅੱਜ। ਬੜੇ ਅਸੀਂ ਧੰਨਵਾਦੀ ਹਾਂ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਦੇ, ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਦਾ ਮਸਲਾ ਸੋਲਵ ਆਊਟ ਕੀਤਾ। ਨਹੀਂ ਤਾਂ ਬੰਦੇ ਤਾਂ ਸਾਡੇ ਪਿੰਡ ਬਹੁਤ ਆਏ, ਬਹੁਤ ਗਏ, ਪਰ ਕਿਸੇ ਨੇ ਪੰਚਾਇਤ ਨੂੰ ਇੰਨਾ ਗਾਈਡ ਕੋਈ ਸਲਾਹ ਨਹੀਂ ਕੀਤੀ ਔਰ ਆਪਣੀਆਂ ਆ ਕੇ ਗੱਲਾਂ ਕਰਕੇ ਜਾਂਦੇ ਰਹੇ ਆ। ਅੱਜ ਅਸੀਂ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਸਾਡੇ ਦੇ ਫਰਿਸ਼ਤਾ ਬਣ ਕੇ ਆਏ, ਸਾਡੇ ਪਿੰਡ ਦੇ ਮਸਲੇ ਨੂੰ ਹੱਲ ਕੀਤਾ ਔਰ ਸਾਡੇ ਭਾਈਚਾਰਕ ਸਾਂਝ ਨੂੰ ਵਧਾਇਆ। ਸਾਡੀ ਭਾਈਚਾਰਕ ਸਾਂਝ ਸਾਨੂੰ ਜ਼ਿਆਦਾ ਜ਼ਰੂਰੀ ਆ। ਸਾਨੂੰ ਇਹ ਜ਼ਮੀਨਾਂ ਦਾ ਇੰਨਾ ਨਹੀਂ ਹੈਗਾ ਜਿੰਨਾ ਸਾਨੂੰ ਭਾਈਚਾਰਕ ਸਾਂਝ ਚਾਹੀਦੀ ਆ। ਔਰ ਪਿੰਡ ਵਾਸੀ, ਸਾਰੇ ਪਿੰਡ ਵਾਸੀਆਂ ਵੱਲੋਂ ਅਸੀਂ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਦਾ ਧੰਨਵਾਦ ਕਰਦੇ ਹਾਂ। ਔਰ ਅਸੀਂ ਪਿੰਡੋਂ ਮਤਾ ਪਾ ਕੇ ਆ ਕੇ ਸਰ ਨੂੰ ਅਸੀਂ ਵਿਸ਼ਵਾਸ ਦਿਵਾਇਆ ਵੀ ਅੱਗੇ ਵੀ ਪਿੰਡ ਵਿੱਚ ਅਸੀਂ ਭਾਈਚਾਰਕ ਸਾਂਝ ਇੱਦਾਂ ਬਰਕਰਾਰ ਰੱਖਾਂਗੇ, ਜਿੱਦਾਂ ਸਾਡੇ ਇਹਨਾਂ ਨੇ ਅੱਜ ਆ ਕੇ ਸਿਰ ਮਿਲਾਏ ਆ ਔਰ ਸਾਡੇ ਮੇਲ ਮਿਲਾਪ ਕਰਾਏ ਆ। ਅਸੀਂ ਧੰਨਵਾਦ ਕਰਦੇ ਆ। ਇੱਦਾਂ ਦੇ ਯੋਧੇ ਪੈਦਾ ਹੋਣੇ ਜ਼ਰੂਰੀ ਆ ਪੰਜਾਬ ਦੇ ਵਿੱਚ, ਜੋ ਕਿ ਆਪਸੀ ਜੋ ਰੰਜਿਸ਼ਾਂ ਆ ਉਹਨਾਂ ਨੂੰ ਦੂਰ ਕਰਦੇ ਆ। ਔਰ ਹੋਰ ਵੀ ਅਸੀਂ ਦੇਖਿਆ YouTube channel ਦੇ ਉੱਪਰ ਆਉਂਦਾ ਹੀ ਰਹਿੰਦਾ ਵੀ ਕਿੰਨੇ ਸਰਦਾਰ ਜਸਵੀਰ ਸਿੰਘ ਗੜੀ ਜੀ ਕਿੰਨਾ ਵਧੀਆ ਕੰਮ ਕਰਦੇ ਆ। ਔਰ ਸਾਨੂੰ ਲੱਗਦਾ ਸੀਗਾ ਵੀ ਸਾਨੂੰ ਕੋਈ ਇੱਦਾਂ ਦਾ ਸਾਨੂੰ ਚਾਹੀਦਾ ਲੀਡਰ ਜੋ ਆ ਕੇ ਸਾਡਾ ਸਮਝੌਤਾ ਕਰਾਵੇ। ਔਰ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਪੰਚਾਇਤ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ,
ਹੁਣ ਕੀ ਨਿਬੜਿਆ ਕੀ ਹੈ ਸਰਪੰਚ ਸਾਹਿਬ? ਦੋਨੇ ਧਿਰਾਂ ਸਹਿਮਤ ਹੋ ਗਈਆਂ ਤੁਹਾਡੀਆਂ?
ਹਾਂਜੀ, ਸਾਡੀਆਂ ਦੋਨੇ ਧਿਰਾਂ ਸਹਿਮਤ ਹੋ ਗਈਆਂ। ਹਾਂਜੀ।
ਕਿੱਦਾਂ ਮਾਮਲਾ ਸ਼ਾਰਟ ਆਊਟ ਕਿੱਦਾਂ ਹੋਇਆ ਤੁਹਾਡਾ ਜੀ?
ਮਾਮਲਾ ਸ਼ਾਰਟ ਆਊਟ ਜੀ, ਜਿਹੜੇ ਪੰਚਾਇਤ ਦੀ ਜਗ੍ਹਾ 'ਚ ਕੰਧ ਪਈ ਸੀਗੀ ਪਹਿਲਾਂ, ਢਾਈ ਗਈ ਆ ਪੰਚਾਇਤ ਵੱਲੋਂ।
ਜੀ।
ਠੀਕ ਹੈ ਜੀ, ਉਹਦਾ ਵਿਵਾਦ ਚੱਲਦਾ ਸੀ, ਉਹ ਸਭ ਸਾਡਾ ਕਮੇਟੀ ਨਾਲ ਸੋਲਵ ਆਊਟ ਹੋ ਗਿਆ ਹੈ, ਸਾਰੇ ਸਮਝੌਤਾ ਹੋ ਗਿਆ। ਔਰ ਉਹ ਜਿਹੜੀ ਜ਼ਮੀਨ ਆ, ਪੰਚਾਇਤੀ ਜ਼ਮੀਨ ਆ, ਉਹ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ ਜੋ ਵੀ ਭਾਵਨਾਵਾਂ ਸੀਗੀਆਂ ਸੰਗਤ ਦੀਆਂ ਵੀ ਕਮਿਊਨਿਟੀ ਹਾਲ ਬਣਾਉਣ ਦੀਆਂ, ਉਹ ਮਤਾ ਪਾ ਕੇ ਅਸੀਂ ਉੱਪਰ ਪ੍ਰਵਾਨਗੀ ਦੇ ਭੇਜ ਰਹੇ ਹਾਂ ਜੀ।
ਜੀ। ਜੀ। ਠੀਕ ਆ, ਕਿੰਨੀ ਕਿੰਨੀ ਜਗ੍ਹਾ ਸਰ ਦਿੱਤੀ ਤੁਸੀਂ ਉਹਨਾਂ ਨੂੰ, ਕਮੇਟੀ ਨੂੰ ਤੁਸੀਂ?
ਕਮੇਟੀ ਨੂੰ ਜੀ 2 ਕਨਾਲ 13 ਮਰਲੇ ਜਗ੍ਹਾ ਦਿੱਤੀ ਗਈ ਹੈ।
ਹੁਣ ਕਮਿਊਨਿਟੀ ਹਾਲ ਬਣੂਗਾ ਉੱਥੇ?
ਹਾਂਜੀ, ਕਮਿਊਨਿਟੀ ਹਾਲ ਬਣੂਗਾ ਜੀ।
ਕੋਈ ਪਰਚਾ ਪੁਰਚਾ ਵੀ ਚੱਲਦਾ ਸੀ ਇਸ ਮਾਮਲੇ 'ਚ ਕੋਈ?
ਹਾਂਜੀ, ਇਸ ਮਾਮਲੇ ਦੇ ਵਿੱਚ ਅਸੀਂ ਕੇਸ ਦਰਜ ਹੋਏ ਸੀਗੇ ਤੇ ਉਹ ਹਾਲੇ ਰਿਟਾਂ ਸੀਗੀਆਂ ਗਈਆਂ ਜੀ, ਉਹ ਵਾਪਸ ਹੋਣੀਆਂ ਸਾਰਾ ਕੁਝ।
ਜੀ।
ਦੋਨਾਂ ਧਿਰਾਂ ਦੀ ਸਹਿਮਤੀ ਹੋ ਗਈ ਸੀ ਤੇ?
ਹਾਂਜੀ। ਹਾਂਜੀ, ਇੱਥੇ ਦੋਨਾਂ ਧਿਰਾਂ ਦੀ ਸਹਿਮਤੀ ਹੋ ਗਈ ਆ, ਹਾਲੇ ਕੇਸ ਕੋਈ ਲੱਗਾ ਨਹੀਂ ਹੈਗਾ।
ਦੋਨਾਂ ਧਿਰਾਂ ਦੀ ਸਹਿਮਤੀ?
ਓਕੇ।
ਸਿਰਫ ਰਿਟਾਂ ਸੀਗੀਆਂ, ਉਹ ਵਾਪਸ ਹੋ ਗਈਆਂ।